ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਐਨਐਸਏ ਟੁੱਟਣ ਦੀ ਲਗਭਗ ਤਿਆਰੀ ਪੰਜਾਬ ਸਰਕਾਰ ਦੇ ਵੱਲੋਂ ਵੀ ਹੋ ਚੁੱਕੀ ਹੈ, ਕਿਉਂਕਿ ਦੋ ਸਾਲ ਤੋਂ ਹੁਣ ਵੱਧ ਰੱਖਣਾ ਵਾਜਬ ਨਹੀਂ। ਜੇ ਐਨਐਸਏ ਹੁਣ ਵਧਾਉਂਦੇ ਹੈ, ਹੁਣ ਉਹ ਸੰਸਦ ਮੈਂਬਰ ਨੇ, ਐਮਪੀ ਨੇ, ਤੇ ਸਰਕਾਰ ਦੇ ਉੱਤੇ ਵੀ ਫਿਰ ਜਿੱਥੇ ਪੰਜਾਬ ਦੇ ਲੋਕਾਂ ਦਾ ਦਬਾਅ ਪਵੇਗਾ ਤੇ ਉੱਥੇ ਸੰਸਦ ਵੱਲੋਂ ਵੀ ਜਿਹੜੀ ਚਾਰਾਜੋਈ ਹੈ, ਉਹ ਇੱਕ ਜਿਹੜੀਆਂ ਸੰਸਦ ਦੇ ਮੈਂਬਰ ਦੀ ਪਾਵਰ ਹੁੰਦੀ ਹੈ, ਉਧਰਲੇ ਪਾਸਿਓਂ ਵੀ ਜ਼ਰੂਰ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣੇਗਾ। ਪਰ ਦੋਸਤੋ, ਜਿਹੜੀ ਅੱਜ ਆਪਾਂ ਗੱਲ ਕਰਨੀ ਚਾਹੁੰਦੇ ਹਾਂ, ਉਹ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਜਿਉਂ-ਜਿਉਂ ਦਿਨ ਨੇੜੇ ਆ ਰਹੇ ਹੈ ਕਿ ਉਹ ਜੇਲ੍ਹ ਤੋਂ ਬਾਹਰ ਆ ਰਹੇ ਹੈ, ਤੇ ਜਿੰਨੇ ਸਿੱਖਾਂ ਦੇ ਆਗੂ ਨੇ ਜਾਂ ਸਿੱਖਾਂ ਦੀਆਂ ਸਿਆਸੀ ਜਥੇਬੰਦੀਆਂ ਨੇ, ਪਾਰਟੀਆਂ, ਉਹ ਖੁਸ਼ ਹੋਣ ਦੀ ਬਜਾਏ ਨਿਰਾਸ਼ਾ ਦੇ ਆਲਮ ਵਿੱਚ ਚਲੇ ਗਏ। ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਕਈ ਪ੍ਰਕਾਰ ਦੀ ਉਹਨਾਂ ਨੇ ਇਲਜ਼ਾਮਬਾਜ਼ੀ ਲਾਉਣੀ ਸ਼ੁਰੂ ਕਰ ਦਿੱਤੀ ਹੈ ਕਿ ਕਿਸੇ ਨਾ ਕਿਸੇ ਲੋਟ ਇਹ ਦਿਖਾਇਆ ਜਾਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠਾ ਵੀ ਧਮਕੀਆਂ ਦੇ ਰਿਹਾ ਹੈ ਤੇ ਜਦੋਂ ਉਹ ਜੇਲ੍ਹ ਤੋਂ ਬਾਹਰ ਆਵੇਗਾ ਤੇ ਉਦੋਂ ਹਾਲਾਤ ਕਿਹੋ ਜਿਹੇ ਬਣਨਗੇ, ਕਿ ਕਿਸੇ ਨਾ ਕਿਸੇ ਲੋਟ ਸਰਕਾਰ ਤੇ ਝੂਠੀਆਂ ਧਮਕੀਆਂ ਦੀਆਂ ਰਿਪੋਰਟਾਂ ਲਿਖਾ ਕੇ ਦਬਾਅ ਬਣਾਇਆ ਜਾਵੇ ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਐਨਐਸਏ ਹੈ, ਉਹ ਵਧਾ ਦਿੱਤੀ ਜਾਵੇ। ਪਰ ਪੰਜਾਬ ਦੇ ਲੋਕ ਨਹੀਂ ਚਾਹੁੰਦੇ ਕਿਸੇ ਦੇ ਨਾਲ ਵੀ ਧੋਖਾ ਹੁੰਦਾ ਹੈ, ਅਨਿਆਏ ਹੁੰਦਾ ਹੈ, ਜ਼ੁਲਮ ਹੁੰਦਾ ਹੈ ਜਾਂ ਲੋੜ ਤੋਂ ਵੱਧ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ, ਫਿਰ ਪੰਜਾਬ ਦੇ ਲੋਕ ਉਹ ਸਰਕਾਰ ਦੇ ਧੱਕੇ ਦੇ ਵਿਰੁੱਧ ਬੋਲਦੇ ਹੈ, ਉਹ ਜ਼ਾਲਮਾਨਾ ਜਿਹੜੇ ਹਮਲੇ ਹੁੰਦੇ ਆ ਉਹਨਾਂ ਦੇ ਵਿਰੁੱਧ ਵੀ ਬੋਲਦੇ ਹੈ। ਇਸ ਲਈ ਪੰਜਾਬ ਸਰਕਾਰ ਨੇ ਵੀ ਬਾਈ ਤੇਈ ਜਿਹੜੀ ਅਪ੍ਰੈਲ ਆ ਰਹੀ ਹੈ, ਬਾਈ ਤੇਈ ਅਪ੍ਰੈਲ ਨੂੰ ਲਗਭਗ ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਟੁੱਟਣ ਦੀ ਬਿਲਕੁਲ ਤਿਆਰੀ ਹੈ, ਪਰ ਸਿੱਖ ਆਗੂਆਂ ਵੱਲੋਂ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਸਰਦਾਰ ਸਿਮਰਨਜੀਤ ਸਿੰਘ ਮਾਨ ਬੜੇ ਸਤਿਕਾਰਯੋਗ ਆਗੂ ਹੈ, ਸਿੱਖ ਕੌਮ ਨੇ ਉਹਨਾਂ ਨੂੰ ਬੜਾ ਪਿਆਰ ਦਿੱਤਾ ਹੈ, ਪਰ ਉਹਨਾਂ ਤੋਂ ਆਪਣੀ ਪਾਰਟੀ ਚੰਗੀ ਤਰ੍ਹਾਂ ਦੇ ਨਾਲ ਨਹੀਂ ਚਲਾਈ ਗਈ। ਉਹ ਪੰਜਾਬ ਦੇ ਉੱਤੇ ਆਪਣਾ ਰਾਜ ਕਾਮਯਾਬ ਨਹੀਂ ਕਰ ਸਕੇ, ਪਰ ਪੰਜਾਬ ਦੇ ਲੋਕਾਂ ਨੇ ਕਸਰ ਕੋਈ ਨਹੀਂ ਛੱਡੀ।
ਉਹਨਾਂ ਦਾ ਬੜਾ ਸਤਿਕਾਰ ਕੀਤਾ। ਜਿਹੋ ਜਿਹਾ ਉਹਨਾਂ ਨੇ ਡੀਆਈਜੀ ਦੀ ਨੌਕਰੀ ਛੱਡੀ ਸੀ ਚੁਰਾਸੀ ਵੇਲੇ, ਉਦੋਂ ਵੱਧ ਲੋਕਾਂ ਨੇ ਉਹਨਾਂ ਨੂੰ ਮਾਣ ਤੇ ਸਤਿਕਾਰ ਦਿੱਤਾ। ਤਿੰਨ ਵਾਰੀ ਉਹਨਾਂ ਨੂੰ ਐਮਪੀ, ਦੋ ਵਾਰੀ ਸੰਗਰੂਰ ਤੋਂ ਬਣਾਤਾ, ਇੱਕ ਵਾਰ ਉਹ ਖਡੂਰ ਸਾਹਿਬ ਤੋਂ, ਤਰਨ ਤਾਰਨ ਤੋਂ ਵੱਡੇ ਮਾਰਜਨ ਦੇ ਨਾਲ ਉੱਨੀ ਸੌ ਉਨਾਨਵੇਂ ਦੇ ਵਿੱਚ ਐਮਪੀ ਬਣ ਚੁੱਕੇ ਹੈ। ਉਦੋਂ ਉਹਨਾਂ ਦੇ ਘੱਟੋ ਘੱਟ ਸੱਤ ਅੱਠ ਐਮਪੀ ਉਹਨਾਂ ਦੇ ਜਿੱਤ ਗਏ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ। ਪਰ ਉਹਨਾਂ ਨੇ ਜਿਹੜੇ ਮੁੱਦੇ ਰੱਖੇ, ਉਹਨਾਂ ਦੇ ਵਿੱਚ ਉਹ ਬਿਲਕੁਲ ਫੇਲ ਹੋ ਗਏ। ਲੋਕਾਂ ਨੇ ਉਹਨਾਂ ਦੀ ਸਿਆਸਤ ਨੂੰ ਬਹੁਤਾ ਪਸੰਦ ਨਹੀਂ ਕੀਤਾ, ਕਿਉਂਕਿ ਸਿਆਸਤ ਹਰ ਇੱਕ ਬੰਦੇ ਦੇ ਵੱਸ ਨਹੀਂ ਹੁੰਦੀ ਕਿ ਉਹ ਚਲਾ ਸਕੇ। ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੇ ਲੜਦੇ ਆ, ਖਾਲਿਸਤਾਨ ਦੀ ਗੱਲ ਕਰਦੇ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਖਾਲਿਸਤਾਨ ਦੀ ਗੱਲ ਕੀਤੀ। ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ, ਉਹ ਐਮਪੀ ਬਣ ਗਏ, ਨਾਲ ਦੀ ਨਾਲ ਸਿਮਰਨਜੀਤ ਸਿੰਘ ਮਾਨ ਅਤੇ ਉਹਦੇ ਪਾਰਟੀ ਦੇ ਆਗੂਆਂ ਦੇ ਤੇਵਰ ਬਦਲ ਗਏ। ਕਹਿੰਦੇ ਜੀ ਆਹ ਦੇਖੋ, ਅੰਮ੍ਰਿਤਪਾਲ ਜਿਹੜੇ ਮੁੱਦੇ ਤੇ ਪ੍ਰਚਾਰ ਕਰਦਾ ਸੀ ਉਹ ਬਿਲਕੁਲ ਬਦਲ ਗਿਆ, ਛੱਡ ਗਿਆ, ਉਹਨੇ ਹਾਰ ਮੰਨ ਲਈ ਹੈ। ਭਾਵ ਕਿ ਉਹ ਐਮਪੀ ਦੀ ਇਲੈਕਸ਼ਨ ਕਿਉਂ ਲੜਿਆ? ਜੇਕਰ ਸਿਮਰਨਜੀਤ ਸਿੰਘ ਮਾਨ ਸਾਹਿਬ ਆਪ ਐਮਪੀ ਦੀ ਇਲੈਕਸ਼ਨ ਲੜ ਸਕਦੇ ਐ ਤੇ ਆਪਣੇ ਬੰਦਿਆਂ ਨੂੰ ਟਿਕਟਾਂ ਦੇ ਸਕਦੇ ਐ ਤੇ ਪਾਰਟੀ ਸਿਆਸੀ ਤੌਰ ਤੇ ਚਲਾ ਸਕਦੇ ਐ, ਉਦੋਂ ਉਹਨਾਂ ਦੇ ਮੁੱਦੇ ਨੂੰ ਧੱਕਾ ਨਹੀਂ ਲੱਗਦਾ? ਉਹ ਵੀ ਗੱਲ ਤੇ ਖਾਲਿਸਤਾਨ ਦੀ ਕਰਦੇ ਐ। ਜਦ ਸਿਮਰਨਜੀਤ ਸਿੰਘ ਮਾਨ ਆਪ ਐਮਪੀ ਜਿੱਤ ਕੇ ਜਾਂਦੇ ਐ, ਸੰਵਿਧਾਨ ਦੀ ਸਹੁੰ ਵੀ ਚੁੱਕਦੇ ਐ ਸੰਸਦ ਵਿੱਚ, ਉਦੋਂ ਤੇ ਉਹਨਾਂ ਨੂੰ ਕੋਈ ਠੇਸ ਨਹੀਂ ਪਹੁੰਚਦੀ। ਪਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੱਕ ਲਈ, ਐਮਪੀ ਬਣ ਗਿਆ, ਫਿਰ ਉਹਨਾਂ ਨੂੰ ਸੱਟ ਵੱਜੀ, ਦੁੱਖ ਲੱਗਦਾ ਹੈ। ਉਹਨਾਂ ਦੇ ਬਹੁਤ ਸਾਰੇ ਬੰਦੇ ਟੀਵੀਆਂ ਤੇ ਬਹਿ ਕੇ, ਡਿਬੇਟਾਂ ਦੇ ਵਿੱਚ ਬਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਦੇ ਐ ਕਿ ਉਹ ਸਿਮਰਨਜੀਤ ਸਿੰਘ ਮਾਨ ਦੇ ਬਰਾਬਰ ਨਹੀਂ ਆ ਸਕਦਾ ਜਾਂ ਉਹਦੇ ਵਿੱਚ ਉਹ ਗੁਣ ਹੀ ਨਹੀਂ ਗੇ। ਤੇ ਬਰਾਬਰਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਸੇ ਦੀ ਨਹੀਂ ਕੀਤੀ, ਨਾ ਹੀ ਉਹਨਾਂ ਨੇ ਸੰਤ ਜਰਨੈਲ ਸਿੰਘ ਦੀ ਕੀਤੀ, ਨਾ ਮਾਨ ਦੀ ਕੀਤੀ। ਪਰ ਲੋਕਾਂ ਨੇ ਉਹਨਾਂ ਨੂੰ ਜਿਹੋ ਜਿਹਾ ਮਰਜ਼ੀ ਨਾਂ ਦਿੱਤਾ, ਰੂਪ ਦਿੱਤਾ, ਉਹਨਾਂ ਦੇ ਕੰਮ ਦੇਖ ਕੇ, ਪ੍ਰਚਾਰ ਦੇਖ ਕੇ, ਸਿੱਖੀ ਨਾਲ ਜੋੜਦੇ ਨੌਜਵਾਨਾਂ ਨੂੰ ਦੇਖ ਕੇ ਉਹਨਾਂ ਨੂੰ ਸੰਤਾਂ ਵਰਗਾ ਪਿਆਰ ਦੇਣ ਦੀ ਇੱਕ ਕੋਸ਼ਿਸ਼ ਕੀਤੀ ਲੋਕਾਂ ਨੇ, ਪਰ ਉਹ ਵੀ ਉਹਦੇ ਉੱਤੇ ਇਲਜ਼ਾਮਬਾਜ਼ੀ ਲਾਈ ਗਈ। ਤੇ ਹੋਰ ਪਾਰਟੀਆਂ ਦੇ ਵੱਲੋਂ ਵੀ ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬੰਦੇ ਆ ਜਿਹੜੇ ਉਹ ਧਮਕੀਆਂ ਦਿੰਦੇ ਆ ਤੇ ਜੇਲ੍ਹ ਦੇ ਵਿੱਚ ਬੈਠੇ ਧਮਕੀਆਂ ਦੇ ਰਹੇ ਹੈ। ਇੱਕ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਤਲ ਦਾ ਕੇਸ ਵੀ ਪਾਇਆ ਗਿਆ ਪਿਛਲੇ ਮਹੀਨਿਆਂ ਦੇ ਵਿੱਚ। ਭਾਈ ਗੁਰਪ੍ਰੀਤ ਸਿੰਘ ਹਰੀਨੌ ਜਿਹੜਾ ਨੌਜਵਾਨ ਸੀ, ਉਹਦਾ ਕਤਲ ਹੋ ਗਿਆ ਸੀ ਤੇ ਨਾਲ ਦੀ ਨਾਲ ਜਾਂਚ ਕਰਨ ਤੋਂ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਉਹਦੇ ਵਿੱਚ ਕੇਸ ਦੇ ਵਿੱਚ ਮੜ੍ਹ ਦਿੱਤਾ ਗਿਆ, ਪਾ ਦਿੱਤਾ ਗਿਆ, ਤਾਂ ਕਿ ਉਹ ਜੇਲ੍ਹ ਤੋਂ ਬਾਹਰ ਨਾ ਆ ਸਕੇ। ਇਹੋ ਜਿਹੇ ਹਰਬੇ ਵਰਤੇ ਜਾ ਰਹੇ ਹੈ ਤੇ ਹੋਰ ਪਾਰਟੀਆਂ ਵਿਰੋਧ ਕਰਨ ਤੇ ਉਹਨਾਂ ਦਾ ਮੰਨ ਲਿਆ ਜਾਵੇ ਕਿ ਭਾਈ ਸਾਡੇ ਵਿਰੋਧੀ ਹੈ, ਕਾਂਗਰਸ ਹੋਵੇ, ਬੀਜੇਪੀ ਹੋਵੇ, ਪਰ ਸਿੱਖਾਂ ਦੇ ਆਗੂ ਹੋਣ, ਚਾਹੇ ਸਿਮਰਨਜੀਤ ਸਿੰਘ ਮਾਨ ਹੋਣ, ਚਾਹੇ ਦੂਜਾ ਅਕਾਲੀ ਦਲ ਹੋਵੇ, ਉਹ ਬੰਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਤੇ ਜੇਲ੍ਹ ਦੇ ਵਿੱਚੋਂ ਜੇ ਬਾਹਰ ਆਉਂਦਾ ਹੈ ਤੇ ਕਹਿਣ ਕਿ ਮਾਹੌਲ ਖਰਾਬ ਹੋ ਜਾਏਗਾ, ਤੇ ਜਾਂ ਕਹਿਣ ਕਿ ਅੰਮ੍ਰਿਤਪਾਲ ਜਿਹੜੇ ਕੰਮ ਵਾਸਤੇ ਆਇਆ ਸੀ, ਜਿਹੜਾ ਮੁੱਦਾ ਚੁੱਕਿਆ ਸੀ, ਉਹ ਛੱਡ ਗਿਆ, ਡਰ ਗਿਆ, ਵਿਕ ਗਿਆ, ਝੁਕ ਗਿਆ, ਇਹ ਗੱਲਾਂ ਹਾਸੋਹੀਣ ਨੇ, ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਉਹਨੂੰ ਅਜੇ ਤੱਕ ਸੰਸਦ ਮੈਂਬਰ ਬਣਨ ਤੋਂ ਬਾਅਦ ਤੇ ਮੌਕਾ ਹੀ ਨਹੀਂ ਮਿਲਿਆ ਪੰਜਾਬ ਵਿੱਚ ਆਉਣ ਦਾ, ਜੇਲ੍ਹ 'ਚ ਬੈਠੇ ਹੈ। ਜਦੋਂ ਉਹ ਪੰਜਾਬ ਦੇ ਵਿੱਚ ਵਿਚਰਨਗੇ, ਨੌਜਵਾਨਾਂ ਦੇ ਵਿੱਚ ਵਿਚਰਨਗੇ, ਗਰਾਊਂਡ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਚੱਲਣਗੇ, ਫੇਰ ਪਤਾ ਲੱਗੂਗਾ ਕਿ ਉਹਨਾਂ ਨਾਲ ਕਿਹੋ ਜਿਹਾ ਉਹਨਾਂ ਨੂੰ ਲੋਕ ਪਿਆਰ ਕਰਦੇ ਐ, ਕਿੰਨੇ ਕੁ ਨੌਜਵਾਨ ਉਹਨਾਂ ਦੇ ਨਾਲ ਚੱਲਦੇ ਐ ਤੇ ਉਹਨਾਂ ਨੂੰ ਕੀ ਸਤਿਕਾਰ ਮਿਲਦਾ ਸੰਗਤਾਂ ਵੱਲੋਂ। ਤੇ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਸਟੈਂਡ ਤੇ ਕਾਇਮ ਰਹਿੰਦੇ ਐ। ਇਹ ਸਾਰਾ ਕੁਝ ਜੇਲ੍ਹ ਤੋਂ ਬਾਹਰ ਪਤਾ ਲੱਗਣਾ ਹੈ। ਦੋ ਸਾਲ ਜੇਲ੍ਹ ਦੇ ਵਿੱਚ ਹੋ ਗਏ, ਉਹਨਾਂ ਨੇ ਸਿਦਕ ਨਾਲ, ਅਣਖ ਦੇ ਨਾਲ ਜੇਲ੍ਹ ਕੱਟੀ ਹੈ, ਕਿਸੇ ਦੇ ਅੱਗੇ ਝੁਕੇ ਨਹੀਂ। ਝੁਕ ਜਾਂਦੇ ਤੇ ਸ਼ਾਇਦ ਜੇਲ੍ਹ ਹੀ ਨਾ ਜਾਣਾ ਪੈਂਦਾ। ਅੱਜ ਬੰਦੀ ਸਿੰਘਾਂ ਦੇ ਮੂਹਰੇ ਵੀ ਇਹੋ ਜਿਹੀਆਂ ਗੱਲਾਂ ਰੱਖੀਆਂ ਜਾ ਰਹੀਆਂ ਕਿ ਤੁਸੀਂ ਇੱਕ ਵਾਰੀ ਗਲਤੀ ਮੰਨ ਲਓ, ਪਸ਼ਚਾਤਾਪ ਕਰ ਲਓ ਕਿ ਅਸੀਂ ਜੋ ਕੁਝ ਕੀਤਾ ਭਾਵਨਾਵਾਂ ਦੇ ਵਿੱਚ ਬਹਿ ਕੇ ਕੀਤਾ, ਸਾਨੂੰ ਮਾਫ ਕਰ ਦਿਓ, ਅਸੀਂ ਮੁੜ ਕੇ ਇਹੋ ਜਿਹਾ ਕੰਮ ਨਹੀਂ ਕਰਾਂਗੇ। ਪਰ ਸਾਰੇ ਸਿੰਘਾਂ ਨੇ ਜਵਾਬ ਦੇ ਦਿੱਤਾ। ਭਾਈ ਜਗਤਾਰ ਸਿੰਘ ਹਵਾਰਾ ਅੱਜ ਜੇਲ੍ਹ ਤੋਂ ਬਾਹਰ ਆ ਸਕਦਾ ਹੈ, ਉਹ ਅਕਾਲ ਤਖਤ ਦਾ ਜਥੇਦਾਰ ਵੀ ਲੱਗ ਸਕਦਾ ਹੈ, ਅੱਜ ਆ ਕੇ ਸਾਂਭ ਸਕਦਾ ਸਾਰੀ ਜ਼ਿੰਮੇਵਾਰੀ, ਪਰ ਈਨ ਮੰਨਣੀ ਪੈਣੀ, ਉਹ ਨਹੀਂ ਮੰਨਦਾ। ਉਹ ਕਿਸੇ ਨਾਲ ਸਮਝੌਤਾ ਨਹੀਂ ਕਰਦਾ। ਉਹ ਕਹਿੰਦਾ ਜੋ ਕੁਝ ਕੀਤਾ ਹੈ ਆਪਦੇ ਦਮ ਤੇ ਕੀਤਾ ਹੈ, ਹੋਸ਼ ਹਵਾਸ ਦੇ ਵਿੱਚ ਕੀਤਾ ਹੈ। ਉਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਤੇ ਐਕਸ਼ਨ ਹੋਣਾ, ਸਾਰੀਆਂ ਪਾਰਟੀਆਂ ਦਾ ਖੁਸ਼ ਹੋਣਾ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਸੀ, ਉਦੋਂ ਵੀ ਪੰਜਾਬ ਦੇ ਕਈ ਆਗੂ ਉਹਨਾਂ ਨੂੰ ਨਿੰਦਦੇ ਸੀ, ਉਹਨਾਂ ਨੂੰ ਮਾੜਾ ਦਿਖਾਉਂਦੇ ਸੀ।
ਉਦੋਂ ਵੀ ਉਹਨਾਂ ਦੀ ਕਿਰਦਾਰ ਕੁਸ਼ੀ ਕਰਦੇ ਸੀ, ਪਰ ਜਦੋਂ ਜੇਲ੍ਹ ਦੇ ਵਿੱਚ ਚਲਿਆ ਗਿਆ ਫਿਰ ਮਗਰਮੱਛ ਦੇ ਹੰਝੂ ਵੀ ਵਹਾਏ ਕਿ ਸਰਕਾਰ ਨੇ ਮਾੜਾ ਕੀਤਾ। ਪਰ ਮਾੜਾ ਭਾਈ ਕਿਉਂ ਕੀਤਾ? ਤੁਸੀਂ ਕਰਵਾਇਆ, ਤੁਸੀਂ ਭਗਵੰਤ ਮਾਨ ਨੂੰ ਮਜਬੂਰ ਕੀਤਾ, ਸਰਕਾਰ ਨੂੰ ਮਜਬੂਰ ਕੀਤਾ, ਤਾਂ ਉਹਦੇ ਉੱਤੇ ਐਨਐਸਏ ਲਾਈ ਗਈ। ਹੁਣ ਦੋ ਸਾਲ ਹੋ ਗਏ ਐ, ਐਨਐਸਏ ਲਗਭਗ ਪੂਰੀ ਹੋ ਚੁੱਕੀ ਹੈ। ਬਾਈ ਤੇ ਤੇਈ ਅਪ੍ਰੈਲ ਦੇ ਲਾਗੇ ਬੰਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੇ ਵਿੱਚ ਪਹੁੰਚ ਜਾਣਾ ਕਿਸੇ ਵੀ ਜੇਲ੍ਹ ਦੇ ਵਿੱਚ। ਬਾਅਦ ਦੇ ਵਿੱਚ ਉਹਨਾਂ ਨੂੰ ਦੋ ਚਾਰ ਮਹੀਨਿਆਂ ਦੇ ਵਿੱਚ ਹੀ ਜ਼ਮਾਨਤ ਮਿਲ ਜਾਣੀ ਹੈ, ਕਿਉਂਕਿ ਕਿਸੇ ਵੀ ਕੇਸ ਦੇ ਵਿੱਚ ਕੋਈ ਬਹੁਤਾ ਦਮ ਨਹੀਂ, ਪ੍ਰੂਫ ਨਹੀਂ। ਜੇਲ੍ਹ ਦੇ ਵਿੱਚ ਬੈਠੇ ਬੰਦੇ ਦੇ ਉੱਤੇ ਕੋਈ ਵੀ ਕੇਸ ਪਾਇਆ ਨਹੀਂ ਜਾ ਸਕਦਾ। ਇਸ ਲਈ ਝੂਠੀਆਂ ਧਮਕੀਆਂ ਦੇ ਬਹਾਨੇ ਬਣਾਉਣੇ ਇਹ ਬਹੁਤ ਹੀ ਮੰਦਭਾਗਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਬਣਦਾ ਹੈ। ਪਰ ਸਿਆਸੀ ਦੁਸ਼ਮਣਾਂ ਨੇ ਤੇ ਹਮਲੇ ਕਰਨੇ ਕਰਨੇ, ਪਰ ਸਾਡੇ ਸਿੱਖ ਆਗੂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦੇ ਐ ਤੇ ਸਰਕਾਰ ਨੂੰ ਇਸ਼ਾਰੇ ਕਰਦੇ ਐ ਕਿ ਅਜੇ ਉਹਨਾਂ ਨੂੰ ਜੇਲ੍ਹ ਚੋਂ ਛੱਡੋ ਨਾ, ਉਹਨਾਂ ਤੇ ਐਨਐਸਏ ਲਾਈ ਰੱਖੋ, ਉਦੋਂ ਮਨ ਬੜਾ ਦੁਖਦਾ ਹੈ। ਇੱਕ ਪਾਸੇ ਕਹਿੰਦੇ ਅੰਮ੍ਰਿਤਪਾਲ ਸਿੰਘ ਏਜੰਸੀਆਂ ਦਾ ਬੰਦਾ ਸੀ। ਅੰਮ੍ਰਿਤਪਾਲ ਸਿੰਘ ਏਜੰਸੀਆਂ ਦਾ ਬੰਦਾ ਨਹੀਂ ਸੀ, ਏਜੰਸੀਆਂ ਦੇ ਬੰਦੇ ਤੁਸੀਂ ਸਿੱਧ ਹੋ ਰਹੇ ਹੋ। ਅੱਜ ਕਹਿ ਰਹੇ ਹੋ, ਤਰਲੋ ਮੱਛੀ ਹੋ ਰਹੇ ਹੋ ਕਿ ਕਿਤੇ ਭਾਈ ਸਾਹਿਬ ਜੇਲ੍ਹ ਤੋਂ ਬਾਹਰ ਨਾ ਆ ਜਾਏ, ਇਸ ਲਈ ਤੁਸੀਂ ਬੜੇ ਤੰਗ ਹੋ। ਉਹਨਾਂ ਨੇ ਬਾਹਰ ਆਉਣਾ ਹੀ ਆਉਣਾ ਹੈ, ਕੋਈ ਰੋਕ ਨਹੀਂ ਸਕਦਾ। ਤੇ ਜਦੋਂ ਆਉਣਗੇ ਪੰਜਾਬ ਦਾ ਨਕਸ਼ਾ ਸਿਆਸਤ ਦੇ ਤੌਰ ਤੇ ਜ਼ਰੂਰ ਬਦਲੇਗਾ, ਮੈਨੂੰ ਆਸ ਹੈ। ਜਦੋਂ ਉਹ ਜੇਲ੍ਹ ਚੋਂ ਨਿਕਲਣਗੇ, ਜਦੋਂ ਗਰਾਊਂਡ ਤੇ ਆਉਣਗੇ ਤੇ ਸਾਰਾ ਨਕਸ਼ਾ ਸਿਆਸੀ ਤੌਰ ਤੇ ਚੇਂਜ ਹੋਵੇਗਾ। ਇੰਨੀਆਂ ਕੁ ਦੋਸਤੋ ਵਿਚਾਰਾਂ ਸਨ, ਭੁੱਲ ਚੁੱਕ ਦੀ ਖਿਮਾ। ਗੱਲ ਤੁਹਾਨੂੰ ਚੰਗੀ ਲੱਗਦੀ ਹੈ, ਸਾਫ਼ ਤੇ ਸੱਚੀ ਸੁੱਚੀ ਲੱਗਦੀ ਹੈ ਤੇ ਜ਼ਰੂਰ ਆਪਣੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਅੱਗੇ ਤੋਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।